Waheguru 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 Waheguru.
Gurdwara ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਆ, ਮੱਥਾ ਟੇਕਣ ਆਏ ਆ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਵਿਆਹ ਦੀ ਜਿਹੜੀ ਸ਼ੁਰੂਆਤ, ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਮੱਥਾ ਟੇਕਣ ਆਏ ਹੋ, ਅਰਦਾਸ ਬੇਨਤੀ ਕਰੋਗੇ, ਕੀ ਅਰਦਾਸ ਬੇਨਤੀ ਲੈ ਕੇ ਆਏ ਹੋ?
ਬਿਲਕੁਲ ਜੀ, ਅੱਗੇ ਦਾ ਜੋ ਫਿਊਚਰ ਆ ਉਹਦੀ ਅਸੀਂ ਅੱਜ ਬੇਨਤੀ ਕਰਾਂਗੇ, ਜੋ ਅੱਗੇ ਆਉਣ ਵਾਲੀ ਜੋ ਹਾਕੀ ਆ, ਜੋ ਓਲੰਪਿਕ ਆ ਰਹੀ ਆ, ਵਰਲਡ ਕੱਪ ਆ ਰਹੀ ਆ, ਜਿਹੜਾ ਸਾਡਾ ਆਪਣਾ ਫਿਊਚਰ ਆ ਉਹਦੇ ਬਾਰੇ ਅੱਜ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ।
ਦੋਵੇਂ ਸਪੋਰਟਸਮੈਨ ਹੋ ਔਰ ਖਿਡਾਰੀ ਹੋ ਤੇ ਆਪਸ ਦੇ ਵਿੱਚ ਜਿਹੜੇ ਡਿਸਕਸ਼ਨਸ ਨੇ, ਗੱਲਾਂ ਬਾਤਾਂ ਨੇ, ਉਹ ਵੀ ਇਸ ਤਰ੍ਹਾਂ ਹੁੰਦੇ ਹੋਣਗੀਆਂ?
ਬਿਲਕੁਲ ਜੀ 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 ਬਿਲਕੁਲ, ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਆ ਤੇ ਅੱਗੇ ਵੀ ਇੱਦਾਂ ਰਹੇਗੀ।
ਫਿਲਹਾਲ ਜੇ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ, ਕੀ ਤਿਆਰੀਆਂ ਕੀਤੀਆਂ ਹੋਈਆਂ ਨੇ, ਤਿਆਰੀ ਕਿਵੇਂ ਚੱਲ ਰਹੀ ਹੈ?
ਬਿਲਕੁਲ, ਬਹੁਤ ਵਧੀਆ ਚੱਲ ਰਹੀ ਆ ਜੀ। ਹੁਣ ਅਗਲਾ ਅਸੀਂ ਕੈਂਪ 'ਚ ਜਾਵਾਂਗੇ ਨੈਕਸਟ ਮੰਥ ਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ। ਨੈਕਸਟ ਈਅਰ ਵਰਲਡ ਕੱਪ ਆ, then Olympic ਆ ਤੇ ਉਸ 'ਤੇ ਫੋਕਸ ਤੇ।
ਅੱਜ Darbar Sahib ਆਏ ਹਾਂ ਆਪਾਂ ਤੇ ਅ, ਵਿਆਹ ਤੋਂ ਬਾਅਦ, ਵਿਆਹ ਤੋਂ ਪਹਿਲਾਂ ਇਹੀ- ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ Darbar Sahib ਜਾਣਾ ਆ, ਮੱਥਾ ਟੇਕਣਾ ਆ ਤੇ ਅਰਦਾਸ ਆਹੀ ਮੰਗਣੀ ਆ ਕਿ ਸਾਡੇ ਤੇ ਇਦਾਂ ਹੀ ਅ, ਮਿਹਰ ਭਰਿਆ ਹੱਥ ਰੱਖਣ, ਹਮੇਸ਼ਾ ਹੀ ਇਦਾਂ ਹੀ ਅ, ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਅ, ਇੰਡੀਆ ਲਈ ਆਪਾਂ ਇਦਾਂ ਜਿੱਦਾਂ ਹੁਣ ਕੰਮ ਕਰ ਰਹੇ ਹਾਂ, ਅੱਗੇ ਵੀ ਇਦਾਂ ਹੀ ਚੱਲੂਗਾ। ਤੇ ਮੈਨੇਜਮੈਂਟ ਦਾ, ਜਿਹੜੀ Darbar Sahib ਦੀ ਮੈਨੇਜਮੈਂਟ ਆ, ਉਹਦੇ ਨਾਲ ਤਾਂ ਬਹੁਤ ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ welcome ਕੀਤਾ ਇੱਥੇ।
ਵਾਹਿਗੁਰੂ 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 ਵਾਹਿਗੁਰੂ।